ਲੋ ਬਾਈ ਪਾਰਟੀ ਚੱਲ ਰਹੀ ਹੈ ਇੱਧਰ ਜੱਗੇ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਲੱਡੂ ਮਿਲ ਗਿਆ ਕਹਿੰਦੇ ਅੱਜ ਹਵਾ ਵਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਧਰ ਮਿਲੋ ਬਾਈ।
ਸਤਿ ਸ੍ਰੀ ਅਕਾਲ ਜੀ ਦੱਖਣ ਗਰਮ ਹੈ ਲੱਡੂ ਠੰਡਾ ਹੈ।
ਹੈਂ
ਫਰਿੱਜ ਚੋਂ ਆਏ ਆ।
ਮੈਨੂੰ ਤੇ ਲੱਗਦਾ ਮੈਨੂੰ। ਲੱਗੇ ਕਹਿਣਾ ਖਾ ਲਿਆ ਦੇਖਦਾ ਨਹੀਂ।
ਬਾਈ ਜੱਗਾ ਜੱਗੇ ਮਿੱਠਾ ਬਹੁਤ ਖਾਂਦਾ ਇਹ।
ਤੀਆ ਤੀਆ ਨਹੀਂ ਹੈਗਾ ਜ਼ਿਆਦਾ ਹੈ।
ਆਏ ਨੂੰ ਜਾ ਕੇ ਆਏ ਨੂੰ ਮੁੜ ਕੇ।
ਦੋ ਮਿੰਟ ਬਾਅਦ ਮੂੰਹ ਬਣਾ ਦੇ ਲੱਗ ਲੱਡੂ।
ਹੈ?
ਓ ਇੱਧਰ ਦੇਖ
ਇੱਧਰ ਦੇਖ ਨਕਸ਼ਾ ਬਣਾਤਾ।
ਇੱਧਰ ਦੇ।
ਆਏ ਨੂੰ ਜਾ ਕੇ ਉਹਦੇ ਤੇ you type ਆਏ ਮੁੜ ਕੇ ਆਏ ਉਰੇ ਆਉਣਾ।
ਡੱਬਾ ਖਾਲੀ ਕਰਨਾ ਹੈ।
ਦੋ ਲੱਡੂ ਦਾ ਚਾਰ ਵਜੇ ਰੱਖਦਾ ਇਹ।
ਹੈਂ?
ਦੋ ਲੱਡੂ ਦਾ ਚਾਰ ਵਜੇ ਰੱਖਦਾ ਇਹ।
ਲੈ ਬਾਈ ਇੱਧਰ ਰਾਜੂ ਬਾਈ ਨੂੰ ਮਿਲੋ।
ਲੈਣ ਤੋੜਦੀ।
ਸਤਿ ਸ੍ਰੀ ਅਕਾਲ ਜੀ।
ਹਾਂ। ਉਹ ਥੋੜੀ ਦੇਰ ਆ ਗਿਆ ਹੋ ਗਿਆ।
ਯੂ ਟਰਨ ਤਾਂ ਖਤਮ ਹੋ ਗਿਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ।
ਯੂ ਟਰਨ ਤਾਂ ਖਤਮ।
ਹਾਂ।
ਕਹਿੰਦਾ ਕਹਿੰਦਾ ਡੱਬਾ ਮ- ਅੜਦਾ ਘਰ ਦਾ ਡੱਬਾ ਦਾ ਮੈਂ ਮੁੱਦਾ ਹੋ ਗਿਆ।
ਵਾਹ।
ਚੱਲ।
ਕਿਹੜਾ ਯੂ ਟਰਨ?
ਲੋ ਬਾਈ।
ਤੇਰਾ
ਮਨ ਦੀਆਂ ਪੰਜ ਰਹਿ ਗਈਆਂ।
ਹੈਂ।
ਮਨ ਦੇ ਮਨ ਦੇ ਰਹਿ ਗਿਆ।
ਹੱਥ ਕਰ।
ਓਏ ਤੂੰ ਹੋ ਗਿਆ ਗਿਆ।
ਹੁਣ ਦੇਖੋ ਸਰੋਂ ਕਿਹਨੇ
ਹੋਰ ਲੈ ਗਿਆ।
ਕਹਿੰਦੇ ਉਹੀ ਨਹੀਂ ਲਾਈ ਹੈਗੀ, ਬਰਾਤ ਗੱਲ ਹੋ ਗਈ ਦੀ ਗੱਲਬਾਤ ਵੀ 100 ਬੱਕਰਾ ਖੜਾਉਣਾ ਬਰਾਤ ਵਾਲਿਆਂ ਨੂੰ।
ਟੁੱਕੀ ਹੈ।
ਹਾਂ।
ਹਾਂ।
ਸਮਝਿਆ?
ਸੌ?
ਸ਼ਰਤ ਲੱਗ ਗਈ
ਹਾਂ।
ਹੂੰ।
ਹਾਂ ਕਿਸੇ ਉਹਨੇ ਬਰਾਤੀ
ਉਹ ਜਿਹੜੀ ਕਹਿੰਦੇ ਵੀ ਬੰਦਾ ਤੁਹਾਡੇ ਕੋਲ ਸਿਆਣਾ ਨਾ ਆਵੇ ਕੋਈ ਵਿੱਚ।
ਕਾਹਦੇ?
ਹਾਂ ਵੀ ਵੀ ਉਹਨੇ ਸਲਾਹ ਦੇ ਦੇਣੀ ਵੀ
ਸਲਾਹ ਦੇਣੀ
ਅੱਛਾ।
ਕਿੱਕਣਾ ਖਾ ਹੋਣਾ ਉਹ।
ਹੂੰ।
ਉਹਨਾਂ ਨੇ ਵੀ ਸਮਝ ਗਏ ਵੀ ਕੋਈ ਗੱਲਬਾਤ ਹੈਗੀ ਆ ਇੱਕ ਨਾ।
ਹੂੰ।
ਉਹ ਵੀ ਬੰਦਾ ਲੈ ਕੇ ਵਿੱਚ ਗੱਲ ਕਰ ਲਈ ਸੈਟਿੰਗ ਉਹਨਾਂ ਨੇ।
ਹੂੰ।
ਪੇਟੀ ਦੀ ਬਾਤ
ਜਦ ਉਹਨੇ ਗੱਲ ਕਹੀ ਵੀ 100 ਬੱਕਰਾ ਖਾਣਾ।
ਹਾਂ ਉਹ ਗੱਡੀ ਡੱਗ- ਅਹ ਕਾਰ ਦੀ ਡਿੱਗੀ ਜੀ ਦੀ।
ਦੱਸਣਾ ਦੇ। ਸੁਣਾ ਦੇ, ਸੁਣਾ ਸੁਣਾ।
ਮੈਂ ਮੈਨੂੰ ਤੇਰੇ ਮੂੰਹ
ਮੈਨੂੰ ਪਤਾ ਨਹੀਂ, ਮੈਂ ਉਲਝਦਾ, ਤੁਹਾਨੂੰ ਪਤਾ ਗੱਲ ਦਾ।
ਨਹੀਂ ਤੂੰ ਕਹਿੰਦਾ ਬੰਦਾ ਨਾਲ ਲੈ ਕੇ ਮੈਂ ਤੈਨੂੰ ਦੱਸਿਆ ਵੀ ਡਿੱਗੀ ਚ ਦਾ ਨਹੀਂ ਤੂੰ ਦੱਸ ਮੈਂ
ਹਾਂ, ਦੱਸ ਦੱਸ, ਡਿੱਗੀ ਚ ਦੱਸ ਦੱਸ ਦੱਸ।
ਦੱਸ ਗਰਾਰੀ ਅਰੇ ਹਾਂ।
ਆਪ ਨਾ ਟੋਕਿਆ ਤੂੰ ਦੱਸ।
ਨਹੀਂ ਪਤਾ, ਮੈਂ ਉਲਝਦਾ ਤਾਂ ਮੈਂ ਤੇ ਆਜ ਹੀ ਆਉਂਦੀ ਤੇ ਮੈਂ ਤਾਂ ਦੱਸਦਾ ਤਾ।
ਨਹੀਂ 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 ਕੋਈ ਨਹੀਂ ਤੂੰ ਦੱਸ।
ਤੂੰ ਆਏਗਾ ਵੀ
ਮੈਂ ਨੇ ਲੱਡੂ ਖਾ ਕੇ ਖਾ ਲਿਆ।
ਯਾਰ ਦੱਸ ਯਾਰ।
ਜਿੰਨੇ ਬੱਕਰੇ ਕਹਿੰਦੇ ਖਾ ਕੇ ਬਸ।
ਨਹੀਂ ਨਹੀਂ, ਬੱਕਰੇ ਖਾਣ ਦਾ ਢੰਗ ਹੈ, ਜੇ 100 ਇਕੱਠਾ ਹੀ ਬਣਾਉਂਦੇ ਤੇ ਫਿਰ ਖਾ ਨਹੀਂ ਦਾ ਹੁੰਦਾ ਹੈਗਾ।
ਨਾ ਨਾ ਹਾਂ ਕੱਲਾ ਕੱਲਾ ਬਣਾ।
ਉਹ ਫਿਰ ਬੰਦਾ ਜਿਹੜਾ ਸਿਆਣਾ ਲੈ ਕੇ ਤੇ ਉਹਨੂੰ ਪੁੱਛ ਗਿਆ, ਉਹ ਕਹਿੰਦਾ ਵੀ 100 ਬੱਕਰਾ ਖਾਣੇ ਕੋਈ ਬੜੀ ਗੱਲ ਨਹੀਂ ਹੈਗੀ। ਉਹਨਾਂ ਨੂੰ ਕਹੋ ਵੀ ਲਿਆਓ, ਇੱਕ ਇੱਕ ਬਣਾ ਕੇ ਲਿਆਓ।
ਹਾਂ।
ਹੂੰ।
ਇੱਕ ਬਣਾਉਂਦਾ ਹੁਣ 100 ਬੰਦੇ ਨੂੰ ਕਿਹਾ ਹੁੰਦਾ ਤੇ ਇੱਕ ਇੱਕ ਪੀਸ ਆਉਂਦਾ ਤਾ।
ਬੱਕਰਾ ਕਿਹੜਾ ਛੇਤੀ ਉਹ ਬਣ ਜਾਂਦਾ।
ਹਾਂ, ਸਮਝ ਜਿੰਨੇ ਦੂਆ ਬਣ ਕੇ ਆਉਂਦਾ ਇਹਨੂੰ ਗੋਲ ਗੋਲ ਕਰ ਲੈਂਦੇ ਤੇ ਆਪਣਾ
ਹਜ਼ਮ ਹੋ ਜਾਂਦਾ ਤਾ ਇਹਨਾਂ ਨੂੰ।
ਹਾਂ ਗੱਲ ਤਾਂ ਠੀਕ ਹੈ।
ਵੀ 100 ਦਾ 100 ਹੀ ਖਾ ਗਏ ਉਹ 100 ਬੰਦੇ।
ਹਾਂ।
ਗੱਲ ਠੀਕ ਹੈ।
ਆ ਹੁਣ ਸਰਬਜੀਤ ਨੇ ਸਕੀਮੇ ਪਾਈ ਆ।
ਤਾਂ ਮੈਂ ਦੱਸਿਆ ਵੀ ਹੁਣ ਹੈ
ਘਰ ਮੁੱਕਣੇ ਨਹੀਂ ਤੇ।
ਘਰ ਮੁੱਕਣੇ ਨਹੀਂ ਤੇ ਕਈ ਦਿਨਾਂ ਦੇ ਫਰਿੱਜ 'ਚ ਪਏ ਤੇ ਨਾ ਸਕੀਮ ਪਾਤੀ ਉਰੇ ਰੱਖ ਤੇ।
ਉਰੇ ਮਿੰਟ ਇੱਕ ਨਹੀਂ ਲੱਗਿਆ।
ਨਹੀਂ ਨਹੀਂ ਮੈਂ ਪਾਰਟੀ ਕਰੀ ਜੱਗਾ ਕਹਿੰਦਾ ਤਾ।
ਹਾਂ ਸਰੋਂ ਦੀ।
ਸਰੋਂ ਦੀ ਪਾਰਟੀ ਕਰੇ।
ਬਣਾ ਕੇ ਪਾਰਟੀ ਕਰੀਏ, ਪਹਿਲਾਂ ਦੱਸਦਾ ਪਾਰਟੀ ਦੇ
ਕੱਲ ਸਰੋਂ। ਕਾਹਦੀ?
ਨਾ ਨਾ ਜੱਗੇ ਨੂੰ ਦੱਸਤਾ ਤਾ।
ਨਾ ਜੱਗੇ ਨੂੰ ਦੱਸਿਆ।
ਵੀ ਸਰੋਂ ਦੀ ਪਾਰਟੀ ਕਰਨੀ ਕਹਿੰਦਾ ਤੈਨੂੰ ਨੂੰ ਚੱਲਿਆ ਕਹਿੰਦਾ ਗੱਲ।
ਸਰੋਂ ਦੀ 8 ਕਿਲੋ ਸਰੋਂ ਨਿਕਲੀ ਸਰਬਜੀਤ ਦੀ ਕੱਲ। ਲੋਕ ਤਾਂ ਕਹਿੰਦੇ ਕੋਈ 7 ਕੁਆਂਟਲ ਕੋਈ 6 ਕੁਆਂਟਲ ਕਿਲੇ। ਸਰਬਜੀਤ ਦੀ 8 ਕਿਲੋ ਸਰੋਂ ਨਿਕਲੀ ਆ ਕੱਲ।
ਹਾਂ।
ਇੱਕ ਮਿੰਟ ਵਿੱਚ
ਦੇ।
ਹੁਣ ਮਿੰਤਾ ਕਰਦਾ ਫਿਰਦਾ ਕਹਿੰਦਾ ਕਹਾਣੀ ਜੋਗੀ ਪੂਰੀ ਕਰਾ ਦੋ ਕਿਸੇ ਤੇ ਦਵਾ ਦੋ ਫੁੱਲ।
ਮੁੱਲ ਕੇ ਦੱਖਣ ਚੱਲਦਾ, ਪੱਲੀ ਵੀ ਆਇਆ ਥੱਲੇ।
ਆਵੇ
ਕਿਹਦੀ ਦੇਖ ਕੇ
ਆਵੇ ਸੁੱਕੀ ਜੀ ਦੇ
ਨਾ ਨਾ ਨਹੀਂ ਰਾਤ ਨੂੰ ਪੱਲੀ ਜਾ ਕੇ ਚੱਤੋ ਇੱਧਰ ਨੂੰ।
ਲੈ
ਉਹ ਦੱਖਣ ਚੱਲਦਾ।
ਫਿਰ ਜੇ ਵੱਡੀ ਪਈ ਆ ਆਪਣੇ ਆ ਕੇ ਰੱਖਿਆ ਉੱਪਰ ਪੈਰ
ਐ ਫੜ ਕੇ ਐ ਕਰਦੇ ਬਸ।
ਹੈਂ?
ਮਾਰੇ ਗਾਹ ਤੁਰਨਾ ਬਗਰੀ ਮਾਰ ਕੇ।
ਵੱਡੀ ਪਈ ਆ, ਵੱਡੀ ਪਈ ਆ, ਥੱਲੇ ਪੱਲੀ ਵੀ ਆਇਆ ਝੜਦੀ, ਥੱਲੇ ਝੜਦੀ, ਪੱਲੀ ਝੜੀ ਆ।
ਹਾਂ ਐ ਕਰਦੇ ਬਸ।
ਲੱਡੂ ਕਕੜਾ ਕੀ ਬੈਠਾ ਹੱਥ ਚ ਉੱਧਰ।
ਲਾ ਪ੍ਰਸਾਦ ਨਾ ਨਾ ਬਸ।
ਜੱਗੇ ਨੂੰ ਦੇ ਦੇ ਇੱਕ। ਹਾਂ।
ਤਾਂ ਹੋ ਨਹੀਂ
ਲੱਡੂ ਸਵਾਦ ਅਜੇ ਵੀ ਨਹੀਂ।
ਲੱਡੂ ਆਏ ਪਏ ਵੀ ਤਾਜ਼ੇ ਬਣ ਕੇ ਦੁਕਾਨ ਤੇ।
ਨਾ ਨਾ ਆ ਨਾ ਪੋਲੇ ਪੇ ਤੋਂ ਲੱਡੂ ਤਾਂ
ਨਾ ਲੱਡੂ ਇੱਕ ਨੰਬਰ।
ਹਾਂ।
ਨਾ ਹੁਣ ਸਰਬਜੀਤ ਨੂੰ 32 ਕਿਲੋ ਸਰੋਂ ਦਵਾ ਤੇ 40 ਕਿਲੋ ਦੀ ਕਹਾਣੀ ਤਾਂ ਪੂਰੀ ਹੋਵੇ।
ਹਾਂ।
ਜੱਗਾ ਮੁੱਕਰ ਗਿਆ। ਇਹਨੂੰ ਕਹਿ ਵੀ ਤਾਂ ਸਰੋਂ ਕੱਢੀ ਦਵਾ ਦੇ ਕਹਿੰਦਾ ਮੈਨੂੰ 20 ਕੁਇੰਟਲ ਮੈਨੂੰ ਦਵਾ ਦੋ ਉਲਟਾ।
ਕਹਿੰਦਾ ਉਲਟ ਮੈਨੂੰ ਦਵਾ ਦੋ।
ਉਹ ਤੈਨੂੰ ਸਲਾਹ ਦੇਵਾਂ
ਕਹਿੰਦਾ ਮੈਨੂੰ ਦਵਾ ਦੋ ਉਲਟਾ।
ਹਾਂ
ਹਾਂ।
ਆ ਜਿਹੜੀ 8 ਕਿਲੋ ਨੂੰ ਵੇਚਦੇ ਮੁੱਲੇ ਮੁੱਲੇ ਲੈ ਲਾ।
ਕੀ ਭਾਂਡੇ ਲਵੇੜ ਦੇਣਾ
ਅਮਰਾ ਅਮਰਾ ਜਾਂਦਾ ਉਹਦਾ ਹੈਗਾ ਉੱਥੇ ਤਾਂ ਥੈਲਾ ਆਪੇ ਭਰ ਲਿਆਉਣਾ ਉਹਨੇ। 8 ਕਿਲੋ ਦੇ ਤਾਂ ਪੈਸੇ ਲੈਂਦਾ ਉਹ ਇੱਧਰ ਤੇ।
ਸਹੀ।
ਅੱਠ ਅੱਠ ਕਿਲੋ ਤਾਂ ਕੋਲੀ ਹੋਗੀ ਵੀ ਨਹੀਂ ਹੈਗੀ।
ਇੰਨੀ ਕੁ ਤਾਂ ਜੜ੍ਹਾਂ ਦੀ ਗਿੱਲੀਆਂ ਹੋਣੀਆਂ।
ਨਾ ਨਾ ਚਾਹੀਦਾ ਇਹ
ਮੈਂ ਗੱਲ ਇਹ
ਗਾਹਾਂ ਨੂੰ ਬੀਜ ਤਾਂ ਹੋ ਗਿਆ 4-5 ਕਿੱਲੇ ਦਾ।
ਹਾਂ ਇਹ ਹੋਊਗਾ ਵੱਧ ਵੱਧ ਅੱਠ ਕਿੱਲਿਆਂ ਦਾ ਬੀਜ ਆ।
ਆਹ ਗੱਲ ਮਾਰੀ ਟਿਕਾਣੇ।
ਹਾਂ
ਫੇਰ
ਹਾਂ ਨਾਲੇ ਗਾਈ ਵੀ ਐਨ ਟਿਕਾਣੇ ਆਪਣੇ ਆਹ ਟਰੈਕਟਰ ਨਹੀਂ ਚੜਾਇਆ ਪਰ ਬੀਜ ਨਾ ਖਰਾਬ ਹੋਵੇ।
ਨਾਲ ਅੱਖੀ ਦੇਖੀ।
ਹਾਂ।
ਠੀਕ ਨੀ?
ਪੈਰਾਂ ਨਾਲ ਗਾਈ ਵੀ ਐਨ ਤਸੱਲੀ ਨਾਲ।
ਹਾਂ।
ਆ ਦਾਣਾ ਮੋਟਾ।
ਠੀਕ ਨੀ?
ਹਾਂ ਦੱਖਣ ਬਹੁਤ ਤੇਜ਼ ਜਾਂਦਾ ਹੈ ਨਾ।
ਬਹੁਤ ਤੇਜ਼ ਆ ਮਿੱਟੀ ਉੱਪਰ ਪੈਂਦੀ ਅੱਖਾਂ
ਅੱਜ ਬਾਈ ਹੁਣ ਮੈਨੂੰ ਐਂ ਦੱਸ ਇਹ ਜਿਹੇ ਦੱਖਣ ਦੇ ਵਿੱਚ ਆਪਣਾ ਆਹ ਹਵਾ ਤੇ ਕਣਕ ਦੀਆਂ ਭਰੀਆਂ ਰੁੜਦੀਆਂ ਹੁੰਦੀਆਂ ਆਲੇ ਦੁਆਲੇ ਨੂੰ ਆਹੀ।
ਸਰੋਂ ਇਹ ਜਿਹੜੇ ਅੱਜ ਸਰੋਂ ਕੱਢਦੇ ਇੰਨਾ ਔਖਾ ਪੱਲੀ ਉਰੇ ਵਿਛਾਉਂਦੇ ਜਾਂਦੀ ਕਿੱਥੇ ਆ
ਜਾਂਦੀ ਕਿਧਰੇ ਇੱਕਣਾ ਜਾਣੀ ਹੈ।
ਹਾਂ।
ਓਏ ਦੱਖਣ ਨਹੀਂ ਹੈਗਾ ਜਿਹੜੇ ਲੜਾਕੂ ਜਾ ਜਾ ਉਹ ਨੀਵੇਂ ਫਿਰਦੇ ਆ।
ਲੈ।
ਹਾਂ ਉਹਨਾਂ ਨਾਲ ਹਵਾ ਵੱਜਦੀ ਆ।
ਹਾਂ ਲੈ।
ਉਹਨਾਂ ਨਾਲ ਹਵਾ ਆਉਂਦੀ ਹੈ ਜਿਹੜੀ ਉਹ ਵੱਜਦੀ ਆ।
ਹਵਾ ਆਉਂਦੀ ਉਹਨਾਂ ਨਾਲ ਆ ਲੰਘੇ ਨਹੀਂ ਦੋ ਹੁਣ
ਹਾਂ ਉਹਨਾਂ ਦੀ ਬਾਤ ਹੀ ਆ।
ਜੱਗੇ ਰਾਤ ਤੱਕ ਲੋਲੇ ਹੋ ਗਈ।
ਹੋ ਗਿਆ
ਫਟਾ ਦੀ ਫਟ ਟਰੈਕਟਰ ਭਜਾ ਕੇ ਲਿਆ ਕੇ ਜੋੜਿਆ।
ਆਹੋ ਮਾਮਲਾ ਦੱਸਦਾ ਤਾਂ
ਇੰਨਾ ਕਾ ਮਿਲੀ ਨਹੀਂ ਗਿਆ।
ਤੇ ਅੱਗੇ ਫਿਰ ਉੱਥੇ ਮੱਛਰਾਂ ਨੇ ਸਾਲਾ ਕਿ ਤੁਹਾਡਾ ਪਾਈਆ ਪਾਈਆ ਖੂਨ
ਇੱਥੇ ਸਰ ਗਿਆ।
ਬਹੁਤ ਮੱਛਰ ਆ
ਇੱਥੇ ਇੱਥੇ ਸਰ ਗਿਆ।
ਹੈਂ?
ਬਹੁਤ ਮੱਛਰ
ਮੈਂ ਕਿਹਾ ਇੱਥੇ ਸਰ ਗਿਆ ਇੰਨਾ ਕਾ ਗਾਹਾਂ ਦੂਰ ਹੋ ਗਿਆ।
ਨਾ ਖੜ ਗਿਆ।
ਲੈ ਰਾਤੇ ਖੜਾ ਰਾਤ ਦੇ ਖੜਾ ਦਾ ਚੱਲ ਪਿਆ ਹੁਣ ਤਾਂ।
ਸਵੇਰੇ 8 ਵਜੇ ਚੱਲਿਆ।
ਹਾਂ ਚੱਲ।
ਚੱਲ ਪਿਆ।
ਹਾਂ।
ਪਟਾਕਾ ਪੈ ਗਿਆ।
ਕਿੰਨਾ ਕਿੰਨੇ ਰਹਿਣੇ ਵਾਰੀ ਆ
ਹਾਲ ਤਾਂ 50 ਟਰਾਲੀਆਂ ਮੂਰੇ ਆ ਟਰਾਲੀ ਨਾਲ ਜਾਣਾ ਇਕੱਠੀ ਹੈ ਉਹਦਾ 34 ਹੈ ਸਾਡਾ ਉਹਦਾ 35 ਹੈ।
ਪਿੰਦਰ ਗਿਆ ਹੋਣਾ ਹੁਣ।
ਸਾਡਾ ਤਾਂ ਲੱਗਿਆ ਹੋਇਆ।
ਹੂੰ ਸ਼ਟ ਡਾਊਨ ਹੋ ਗਿਆ ਕੰਮ ਜਾਊਗਾ ਹੁਣ ਤਿਆਰੀ ਇੱਥੇ ਤਾਂ ਪਤਾ ਲੱਗਦਾ ਵੀ ਮਿਲ ਚੱਲਦਾ।
ਉਹਦਾ ਘਰ ਨੂੰ ਗਿਆ ਇਹ। ਹਾਂ।
ਹੈਂ ਸ਼ਟਰ ਗਿਰ ਗਿਆ ਮਿਲ ਚੱਲਦਾ।
ਹਾਂ। ਲੋਕੇਸ਼ਨ ਹਨਾ?
ਹਾਂ।
ਚੱਲ।
ਜੱਗੇ ਯਾਰ ਡੱਬਾ ਛੇਤੀ ਯੂ ਟਰਨ ਮਾਰ ਗਿਆ।
ਲੈ ਡੱਬੇ ਦਾ ਤਾਂ ਬਣਾਤਾ ਮੈਂ ਦੂਆ ਡਿਜ਼ਾਈਨ ਦਾ।
ਇਹ ਬਾਈ ਉਹ ਕਹਾਵਤ ਤਾਂ ਪੁਰਾਣੀ ਹੋ ਗਈ ਜਿਹੜੇ ਕਹਿੰਦੇ ਕਿ ਇੱਕ ਬੱਕਰਾ ਬਣਾਓ ਇੱਥੇ ਤਾਂ ਇਕੱਠੇ ਪਾ ਕੇ
ਹਾਂ ਡੱਬੇ ਡੱਬੇ ਦਾ ਬਣਦਾ ਮੋਰ ਨਾ।
ਆਹ ਬਣ ਗਈ ਜਿਓਮੈਟਰੀ ਬਾਕਸ।
ਲੈ ਬਈ ਰਾਜੂ ਭਾਈ ਕੱਦਾ ਦੇਖਦਾ ਤੂੰ?
ਮੈਂ ਦੇ ਆਇਆ ਸਮਾਨ।
ਲੈ ਲਈ।
ਦੇ ਆਇਆ?
ਹੂੰ।
ਉਹਦਾ ਤੜਕਾ ਵੀ ਲੱਗ ਗਿਆ।
ਥੋੜਾ ਬੜਾ ਵਾ ਦੇਖ ਲੂਗਾ ਆਉਣਾ।
ਗਾਜਰਾਂ ਚਾਹੀਦਾ ਇਹਦੇ ਕੋਲ ਵੀ ਨਹੀਂ ਹੈਗੀਆਂ।
ਹਾਂ ਗਾਜਰਾਂ ਮਿਲਣੀਆਂ ਮੰਡੀ ਤੇ ਤੈਨੂੰ।
ਹੂੰ।
ਉਹ ਵੀ
ਚੱਲ ਹੁਣ ਆਪਣਾ ਬਣਾਉਂਗਾ ਮੈਂ।
ਆ ਆ ਮੌਸਮ ਚ ਦੀ ਹੁਣ ਤਾਂ ਸਟੋਰ ਹੋ
ਉੱਥੇ ਵਾਲੀਆਂ ਸਟੋਰਾਂ 'ਚ ਹਿਮਾਚਲ ਤੇ ਆਉਂਦੀ ਹੈ।
ਗਾਜਰ ਦਾ ਸਵਾਦ ਨਹੀਂ ਲੱਗਣੀ। ਉਹ ਆਉਂਦੀ ਐ।
ਹੂੰ।
ਆਉਂਦੀ ਐ ਗਾਜਰ ਤਾਂ ਜਾਂ ਮਰਜ਼ੀ ਲੈ ਲੈ ਤੂੰ।
ਹੂੰ।
ਸਟੋਰ ਹੋ ਜਾਂਦੀ ਹੈ ਤਾਂ।
ਸਹੀ ਗੱਲ।
ਉਹ ਕੋਈ ਚੀਜ਼ ਮੌਸਮ 'ਚ ਵਧੀਆ ਲੱਗਦੀ ਆ।
ਹਾਂ ਇਹ
ਜਿਹੜੀ ਮੌਸਮ ਵਾਲੀ ਚੀਜ਼ ਮੌਸਮ 'ਚ ਵਧੀਆ ਲੱਗਣੀ ਹੈ।
ਹਾਂ।
ਹੁਣ ਸਾਗ ਲੱਗਣਾ ਸਵਾਦ ਤੁਹਾਨੂੰ?
ਨਾ
ਹੁਣ ਤਾਂ ਸਾਗ ਨਾ ਗਰਮ ਉਹ ਕਰਨੀ ਆ ਅੰਦਰ ਗੈਸ ਬਣਾਉਣੀ ਆ।
ਹੂੰ ਜ਼ਹਿਰ ਜ਼ਹਿਰ ਜ਼ਹਿਰ।
ਚਿੱਕ ਖਾ ਲੈ
ਹਾਂ।
ਹਾਂ ਕਿਆ ਕਹਿਣ ਲੱਗੇ?
ਇਹ ਕਹਿੰਦਾ ਮੌਸਮ ਵਾਲੀ ਚੀਜ਼ ਵਧੀਆ ਲੱਗਣੀ ਆ। ਜਿਹੜੀ ਚੀਜ਼ ਹੁਣ ਬਣਨ ਲੱਗੀ ਹੈ ਨਾ ਉਹ 'ਚ ਮੈਂ ਬੇਮੌਸਮੀ ਚੀਜ਼ਾਂ ਪਾਉਣੀ ਆ।
ਹਾਂ।
ਹੂੰ।
ਤੁਸੀਂ ਕਹਿੰਦਾ ਇਹ ਚੀਜ਼ ਵਧੀਆ ਲੈ ਖਾਣੀ ਆ।
ਐ ਜੀ ਗਿਆ ਵੀ ਮੌਸਮ ਵਾਲੀ
ਹਾਂ।
ਸਾਰਾ
ਚਲੋ ਵੀ ਅੱਜ
ਚੱਲ ਜੇ
ਜੀ ਨੂੰ ਪਤਾ ਦੱਸਣਾ
ਮਾਸੜ
ਹੁਣ ਤੂੰ ਇੰਨੇ
ਨਹੀਂ
ਚਲੋ ਮਾਸੜ ਕੀ
ਪਿਆਰ ਨਾਲ
ਹੈਂ?
ਮਾਰ
ਓਏ
ਸਾਰਾ ਜੀ ਨੂੰ ਪਤਾ ਪਰ ਦੱਸਣਾ ਨਹੀਂ ਹੈਗਾ।
ਚਲੋ
ਆ ਲੈ।
ਉਹ ਲੱਤ ਨੂੰ ਉਹ
ਯਾਰ ਫਿਰ ਕੱਲ ਨੂੰ ਆ
ਤੈਨੂੰ ਉਹ ਕਿਆ
ਕਹਿੰਦਾ ਮੈਂ ਲਿਆਉਣੀ ਆ ਉਰੇ ਨੂੰ।
ਚਲੋ ਅੱਜ ਸਾਰੇ ਹੀ ਮਾਸੜ ਕਿਨੇ ਚਲੋ
ਟੌਲੀਓ ਲਿਆ ਗਿਆ ਭਰ ਕੇ ਬਾਟਾ।
ਹੈਂ?
ਚਲੋ ਸਾਰੇ ਨਹਾ ਧੋ ਕੇ ਮਾਸੜ ਕਿਨੇ ਅੱਜ
ਦੇਖੀ ਕਿਆ ਚੀਜ਼ ਬਣਾਉਣ ਲੱਗਿਆ ਹੁਣ।
ਮੈਂ ਤਾਂ ਘਰੇ ਜਾਣਾ ਤੁਸੀਂ ਦੇਖ ਲਓ ਮੈਂ ਤਾਂ ਫਸ ਜਾਣਾ।
ਹੈ ਕਿਆ ਨਹੀਂ ਹੋਣਾ
ਹੂੰ।
ਮੈਂ ਤਾਂ ਘਰੇ ਜਾਣਾ ਮੈਂ ਉਰੇ ਬੈਠਾ।
ਹਾਂ।
ਘਰ ਵਾਲੀ ਘਰਾਂ ਕੱਲੀ ਐ।
ਕਰ ਕਦ ਕਰ ਕਦ ਜਾਣਾ
ਉਹਦੇ ਮੈਂ ਫੋਨ ਕਰਾ ਦੇਣਾ ਕੈਮਰੇ ਲੱਗੇ ਮੈਂ ਤੁਹਾਡੇ ਫੋਟੋ ਪੁਲਿਸ ਨੂੰ ਭੇਜ ਦਿੰਦਾ ਅਗਲੇ ਦਿਨ।
ਚੱਲ ਇਹ ਖਾ ਲਿਓ।
ਜਾਓ ਜਾਓ ਜਾਂ ਸਾਡੇ ਘਰ ਬੰਦੇ ਵੜ ਗਏ।
ਇਹ ਤਾਂ ਪਟਾ ਫਿਰਨਾ। ਪਟਾ।
ਉਹ ਚੁੱਪੇ ਕਰ ਗਿਆ ਉਹ ਚੁੱਪੇ ਕਰ ਗਿਆ
ਮੈਂ ਕਿਹਾ ਕਹਿਣਾ ਬਸ ਕਿੰਨੇ ਦੀ ਆਈ ਤੇਰੀ ਟੋਟਲ ਸਬਜ਼ੀ ਕਿੰਨੇ ਦੀ ਆਈ ਤੇਰੀ
ਕਿਉਂਕਿ ਜ਼ਮਾਨਾ ਹੀ ਦੇਖ ਕਿਹਾ ਚੱਲਦਾ। ਹੂੰ।
ਟੋਟਲ ਸਬਜ਼ੀ ਕਿੰਨੇ ਦੀ ਆਈ ਤੇਰੀ
ਸਬਜ਼ੀ ਦਾ ਮੁੱਲ ਥੋੜਾ ਲੈਣਾ ਸੀ।
ਆਹ, ਤਾਂ ਉਹਨੇ 100 150 ਰੁਪਏ ਪਿੱਛੇ ਸਾਨੂੰ ਬੁਲਾ ਦੇਣਾ।
ਹੂੰ।
ਆ।
ਆਈ ਤਾਂ ਜੀ ਆ।
ਆ ਤੁਹਾਡੀ
ਦੇਖਣਾ ਤੁਸੀਂ ਕਹਿੰਦੇ ਘਰਾਂ ਚੱਲੀਆਂ।
ਨਾ ਬਾਈ ਉਰੀ ਲਿਆਉਣੀ ਲਿਆ ਸੀ
ਨਾ ਉਰੇ ਵਾਲਾ
ਆ।
ਨਹੀਂ ਘਰਾਂ ਮੂੰਗੀ ਮਸਰੀ ਬਣੀ ਹੋਈ ਸੀ ਉਹਨਾਂ ਖਾ ਲੈਣੀ
ਕੰਮ ਹੀ ਹੈ। ਹਾਂ ਇੱਥੇ ਆਓ ਨਾ।
ਨਾਲੇ ਇੱਥੇ ਠੀਕ
ਲੈ ਮਾਸਟਰ ਕੇ ਕਿਉਂ ਨਹੀਂ ਫੇਰ ਦੇਖ ਲਾ
ਹਾਂ
ਕਹਿੰਦਾ ਬੇਮੌਸਮੀ ਨਹੀਂ ਚੰਗੀ ਲੱਗਦੀ ਲੈ।
ਦੇਖ।
ਜੇ ਹੁਣ ਤੂੰ ਚਾਹ ਖਿਲਾ ਦੇ ਯਾਰ ਕਿਆ ਖਾ ਲੈਣੀ ਅਸੀਂ ਹੈ ਜੇ ਹੁਣ ਤੂੰ ਇੰਨੇ ਪਿਆਰ ਨਾਲ ਕਹਿੰਦਾ ਹੁਣ ਤਾਂ ਖਾਣੀ ਓ ਪੈਣੀ
ਅਸੀਂ ਨਹੀਂ ਖਿਲਾਉਣੀ ਹੈਗੀ।
ਤੂੰ ਦੇਖ ਲਈਓ ਵੀ ਕਿਆ ਚੀਜ਼ ਆ ਬਲੌਗ 'ਚ।
ਹੂੰ
ਹਾਂ।
ਲੋਕ ਨਹੀਂ ਬਣਾਉਣਾ ਸੀ ਉਹਦਾ ਖਾਣੇ ਦਾ।
ਹਾਂ। ਆ ਜਾ ਆ ਜਾ।
ਸੌ ਬੱਕਰੇ ਵਾਲੀ ਕੰਮ ਹੋਊਗਾ।
ਹੈਂ? ਆ ਉਹ ਲੈ ਬੱਗੂ ਆ ਜਾ। ਬਾਈ ਬੰਦਾ ਆਇਆ ਇੱਕ ਸਾਡਾ।
ਸਾਰੇ ਭਰੀਆਂ ਪਈਆਂ ਮਿੱਟੀ ਦੇ
ਦੇਖੋ ਬਈ ਹਵਾ ਦੇ ਵਿੱਚ।
ਆ ਜਾ ਫਿਰ ਕਹਾਂ ਨੂੰ ਆ ਜਾ।
ਇਹ ਕਿੱਧਰ
ਆਇਆ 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 ਤੇਰਾ ਸੇਬ ਖਾਣ ਨੂੰ ਬੈਠਾ ਮਾਸੜਾ ਉਹਦੇ ਆ ਜਾ।
ਆ ਜਾ।
ਛੇਤੀ ਲੰਘ ਜਾਂ ਅੰਦਰ ਨੂੰ।
ਲਿਆ ਸੇਬ ਲਿਆ।
ਆਇਆ ਆਇਆ ਮੇਰਾ ਪੁੱਤ।
ਪੱਲ ਗੇਟ ਨੂੰ ਪੱਲ ਗੇਟ ਨੂੰ ਪੱਲ ਗੇਟ ਨੂੰ।
ਨਹੀਂ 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 ਨਹੀਂ। ਪਰ ਲੈ।
ਨਾ ਨਾ ਆ ਜਾ ਆ ਜਾ ਮੇਰੇ ਕੋਲ ਆ ਜਾ।
ਆ ਜਾ ਆ ਜਾ।
ਆ, ਨਹੀਂ ਨਹੀਂ ਆ।
ਇਹ।
ਅੱਖਾਂ ਭਰਤੀਆਂ ਮਿੱਟੀ ਨੇ।
ਲਿਆ।
ਲੈ ਹਾਂ ਐਵੇਂ ਲੈ।
ਚੱਲ।
ਫੇਰ
ਕਰ ਦੇ ਲਿਆਓ।
ਓਹੋ।
ਆਇਆ ਆ ਆ ਫੜ ਲਾ ਫੜ।
ਮਿੱਟੀ ਪੈ ਗਈ ਮਿੱਟੀ ਪੈ ਗਈ।
ਲੈ ਬਾਈ।
ਕਿੱਧਰ ਦੰਦੀ ਪਟਾ ਇੱਧਰ ਤੇ? ਆਲਾ ਵਾ ਤੜਿਆ ਨੂੰ ਉਹਨਾਂ ਗਿਆ
ਹੈਂ?
ਮਿੱਟੀ ਪੈ ਗਈ?
ਉਹਨਾਂ ਵੀ ਬੜੀ ਮਿਹਨਤ ਕਰੀ ਹੈ।
ਮਿੱਟੀ ਪਈ ਵੀ ਹੈ।
ਹੈਂ?
ਉਹ ਗਈ ਆ
ਹੂੰ।
ਸੌਂ ਕੇ ਆਇਆ ਕਿੱਥੇ
ਕਿਤੇ ਨੇੜੇ ਹੀ ਆ ਉਹ ਐ
ਕਿੱਧਰ ਆਏ
ਤੇ ਜਸਵੀਰਾਂ ਕਿੰਨੀ ਗਈ
ਜੀ ਧੁੱਪ ਚ ਉਹ ਗਈ ਆ ਯਾਰ ਮਾਰ ਦੇ
ਮਿੱਟੀ ਪਈ ਹੋਈ ਹੈ।
ਸਹੀ ਗੱਲ ਆ।
ਸੌਂ ਕੇ ਆਈ?
ਜਾਨ ਮਾਰ ਵਾਲੇ ਸਾਡੇ ਫਿਰਦੀ ਤੇ ਉੱਥੇ।
ਅੱਛਾ
ਇਹ ਵਿੱਚੇ ਵਿੱਚ ਉੱਧਰ ਜਾਈ ਫਿਰ।
ਉੱਧਰ ਤੇ ਫਿਰ ਉੱਧਰ ਛੱਡ ਗਿਆ ਇਹਨੂੰ ਮੈਂ। ਪਰਸੋਂ ਥੱਲੇ ਰੇਜ ਨਹੀਂ ਦੀ ਕੋਠੇ 'ਤੇ ਚੜ੍ਹ ਗਿਆ।
ਹੂੰ
ਕੋਠੇ 'ਤੇ ਚੜ੍ਹਿਆ ਦੋ ਟੋਪੀਆਂ ਪਈਆਂ ਇੱਕ ਕੋਟ ਪਿਆ ਕਰਨ ਦਾ ਤੇ ਬਸੰਤ ਨੂੰ ਪਤੰਗ ਲਾਉਣ ਦੇ ਦਿੱਤੇ ਕੋਠੇ ਦੇ ਵਿੱਚ ਵਾਰੇ ਦੇ ਉੱਪਰ।
ਬੱਲੇ ਬੱਲੇ ਬੱਲੇ।
ਉਹ ਜਾ ਕੇ ਲਿਆ ਕੇ ਇਹਨਾਂ ਦੇ ਇੱਥੇ ਰੱਖ ਗਿਆ ਕੁਰਸੀ ਪਰ ਮਾਂ ਚੱਕ
ਆਹ ਤਾਂ ਮੈਂ ਵੀ ਦੇਖੀ ਜਾਂਦਾ ਮੈਂ ਸਾਲਾ ਗਰਮੀਆਂ 'ਚ ਕੋਟ ਕਿੱਥੇ ਆ ਗਿਆ ਥੱਲੇ।
ਏ।
ਵੀ ਇਹਦਾ ਸਾਲਾ ਕਿੱਥੇ ਟਰੰਕਾਂ 'ਚ ਜਮਾ ਹੋਣੇ ਚਾਹੀਦੇ।
ਉਹਦਾ ਮੀਂਹ ਨਹੀਂ ਪਿਆ ਤੇ ਇਹ ਪੰਤਾਲੇ ਵਿੱਚ ਵਾਲੇ ਰੋਡ ਦੇ ਉੱਪਰੇ ਪਾਈ।
ਪਾਣੀ ਖੜਾ ਹੋਣਾ ਨੰਬਰ ਹੈ
ਆਓ ਮੀਂਹ ਨਹੀਂ ਪੈ ਜਾਂਦੇ
ਤੈਂ ਮੰਨਣਾ ਮਖੌਲ ਇੱਕ ਤਸਲਾ ਪਿਆ ਹੋਣਾ ਉੱਪਰ ਡੋਰਾਂ ਦਾ ਭਰ ਲੈਣੀਆਂ ਡੋਰਾਂ ਪਈਆਂ। ਪਤੰਗਾਂ ਦੀਆਂ ਤੋੜ ਮਰੋੜ ਜੇ ਕਰਕੇ ਉੱਪਰ ਹੀ ਕਰਿਆ ਪਿਆ ਸਾਰਾ ਹੀ।
ਆਓ ਫਿਰ
ਹਾਂ ਚਵਾਰੇ ਦੇ ਵਿੱਚ ਵੜਦਾ ਮੈਂ ਕਹਿੰਦਾ ਐਡੀ ਤਹਿ ਲਾਈ ਬੈਠਣੇ ਪਤੰਗਾਂ ਦੀ। ਸਾਫ਼ ਨਹੀਂ ਪਏ।
ਮੈਂ ਕਿ ਲਿਆਉਂਦਾ ਖੁੱਲੇ ਆ।
ਕਹਿੰਦਾ ਮਾਰ ਦੱਖਣ ਚੱਲਦਾ ਚਾਪੜ ਲਾ ਲੈਂਦੇ ਤੈਨੂੰ ਚੱਲਣ ਦੇ
ਲੋ ਬਾਈ।
ਦੇਖ ਲੈ ਹੁਣ ਜੇ ਡੋਰਾ ਜੋੜ ਸਕਦਾ ਮੈਂ ਕਹਿੰਦਾ ਵੀ ਟੱਪ ਕੇ ਚਲੀ ਜਾਵੇ ਐਡੀ ਲੰਬੀ ਡੋਰ ਹੋਣੀ ਹੈ।
ਭੈਣੀ ਵੱਲ ਨੂੰ ਅੱਛਾ
ਦੇਖ ਲੈ ਦਲਵੀਰ ਹੁਣ ਮੌਕਾ।
ਪਰ ਉਹ ਥੋੜ੍ਹੇ ਨਹੀਂ ਹੈਗੀਆਂ।
ਚਲੋ ਦੱਖਣ ਚੱਲਦਾ ਮਾਸੜ
ਕੈਮਰੇ ਲੱਗੇ ਹੋਏ।
ਪਹਿਲਾਂ ਕੈਮਰੇ ਦੀ ਉਤਾਰ ਦੇਖੋ।
ਰੌਲਾ ਦਾ ਕੈਮਰੇ ਦਾ।
ਪਹਿਲਾਂ ਡੀਵੀਆਰ ਦੇਖੋ ਕਿੱਥੇ ਲਾਇਆ ਮੇਰੇ।
ਆ ਤੇ ਗਹਿਣੇ ਵੀ ਆਂਦਾ ਅਗਲਾ।
ਹੈ?
ਨਹੀਂ ਘਰ ਨੂੰ ਜਾਣਾ ਦੇ ਕਿੰਨੀ ਤੇਜ਼ ਹੁੰਦੇ ਚੱਲ ਚੱਲ ਕਹਿੰਦੇ ਪਤੰਗ ਡੋਣਾ ਕਹਿੰਦਾ ਰੋਟੀ ਖਾਣ ਚੱਲੀ
ਗਹਿਣੇ। ਆ ਗਹਿਣੇ।
ਮਾਸੜ ਆਪਾਂ ਕਿੰਨੀਆਂ ਦੇਖਦੇ ਆ ਰੇਟ ਪਰ ਉਹ ਸਾਰਿਆਂ ਦੇ ਕੈਮਰੇ ਲੱਗੇ ਹੋਏ ਹੁੰਦੇ।
ਹੂੰ। ਹਾਂ। ਉਹ ਬੰਦੇ ਉੱਪਰੇ ਹੁੰਦੇ ਆ।
ਹੈ
ਹਾਂ। ਇੱਥੇ ਤਾਂ ਅਸੀਂ ਪਛਾਵਾਂ 'ਚ ਬੰਦਾ ਪਛਾਣ ਲੈਂਦੇ ਪਿੰਡ ਵਾਲਾ ਵੀ ਕਿਹੜਾ ਇਹ।
ਲੈ ਅਸੀਂ ਲੱਤ ਜਿਗੜੀ ਸੀਗੇ ਜਾਂ ਤੁਰਨਾ ਤੇ ਤੇ ਪਛਾਣੇ ਨਹੀਂ ਆਉਣੇ ਹਾਂ ਜਾਂ ਤੋੜਦੇ ਹੀ ਪਛਾਣਨੇ ਤੇ
ਮੈਂ ਕਹਿੰਦਾ ਲੱਤ ਕੁਛ ਵੀ ਘੜੀ ਲੈ ਤੂੰ। ਮੈਂ ਤੂੰ ਚੱਲ ਕਿਦਾ
ਉਹ ਕਹਾਵਤ ਇੱਕ ਚੱਲਦੀ ਕਾਹਨੂੰ ਕਹਿਣੀ ਹੈ ਕਹਿੰਦੇ ਪਿੱਛਾ ਦੇਖ ਕੇ ਹੀ ਦੱਸ ਦਿੰਦੇ ਆ ਬੰਦੇ ਦਾ
ਹਾਂ।
ਹਾਂ
ਹਾਂ ਨਾ।
ਕਿਹੜਾ ਇਲਾਕਾ ਹੈ।
ਰਾਈਟ
ਨਹੀਂ ਮਾਸੜ ਉਹ ਨਹੀਂ ਮਾਸੜ
ਉਹ ਆ ਮਾਸੜ ਦੀ ਅੱਖ।
ਉਹ ਹਟ ਜਾ ਛੱਡ ਦੇ।
ਹਾਂ।
ਛੱਡ ਦੇ ਯਾਰ
ਹਾਂ।
ਠੀਕ ਨੀ?
ਇਹ ਮਾਸੜ ਆ ਦਲਵੀਰ
ਛੱਡ ਦੇ।
ਜਦ ਇਹ ਦੋਹੇ ਸਾਡੂ ਇੱਥੇ ਖੜੇ ਗੰਨੇ 'ਚ ਬੰਦਾ ਪਛਾਣ ਲੈਂਦਾ ਤੇ ਵੀ ਇੱਥੇ ਗੰਨੇ 'ਚ ਕੌਣ
ਇੱਧਰ ਮਰੂਦ ਗਾਹ ਤੇ ਲੱਗੇ ਮੇਰੇ ਪਹਾੜੀ ਪਰ
ਹਾਂ।
ਹਾਂ।
ਉਹ ਨਹੀਂ ਭਾਈ ਉਹ ਜਦ ਤਾਂ ਜਦ ਤਾਂ ਹੁੰਦਾ ਲਾਕਡਾਊਨ ਤਾਂ ਮੌਸਮ ਸਾਫ ਤਾਂ ਜਦ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਮਾੜੀ ਬਾਨੀ ਨੈਣਾ ਦੇ ਵੀ ਦੱਸ ਦੇ।
ਉਹ ਤਾਂ ਮਿੱਟੀ ਚੜਾਈ ਹੋਈ ਦੱਖਣ ਦਾ
ਅੱਜ ਅੱਜ ਦੇਖਣ ਨੇ ਮਿੱਟੀ ਬਾਕੀ ਚੜਾਈ ਵੀ ਆ। ਲਓ ਬਾਈ।
ਚੱਲ ਚੱਲਦਾ ਬਹੁਤ ਆ
ਕੰਮ ਕਰਨੇ ਵਾਲਾ ਅੜਿਆ ਬਾਈ ਲੱਗਦਾ ਏ।
ਹੈ
ਅਪ੍ਰੈਲ ਮਹੀਨਾ ਚੱਲ ਪਿਆ।
ਅਸੀਂ ਵੀ ਲਾ
ਖੜਾ ਸੁੱਕਦਾ।
ਗੰਨੇ ਨੂੰ ਦੇਖਣੇ ਨੂੰ ਨਹੀਂ ਕਰਦੀ ਹੈਗੀ ਹੁਣ
ਹਾਂ।
ਚੁੱਪਣੇ ਚਾਪਣੇ ਵਾਲਾ ਦਾ ਕੰਮ ਦੂਰ ਗਿਆ।
ਹਾਂ।
ਨਾ ਰਸ ਵਧੀਆ ਲੱਗਦਾ।
ਹੈਂ?
ਦੱਖਣ ਚੱਲਦਾ ਜਿਹੜੀ ਫਸਲ ਹਰੀ ਹੈ ਨਾ ਉਹ ਵੀ ਐਂ ਲੱਗਦੀ ਕਮਲਾਈ ਪਈ
ਜਾਂ ਫਿਰ ਤਾਰ ਨਾ ਚਾਰ ਗੰਨੇ ਚੱਲੀਏ ਬੁੱਢੀ ਮੋਟਰ ਨੂੰ।
ਹੂੰ।
ਉਹ ਨਾਲੀ 'ਤੇ ਕੱਖ ਜਗ੍ਹਾ ਨਾ ਸਾਰੇ ਕਮਲਾਇਆ ਜਾ ਖੜਾ ਜਿਕਣਾ।
ਪੁਦੀਨਾ ਪੁਦੀਨਾ ਨਿੰਬੂ
ਉਹ ਚੱਲ ਐਂ ਕਰ ਗੰਨੇ ਕੱਢਦੇ ਆਪਾਂ ਰਸ ਲਿਆਈਏ।
ਪੁਦੀਨਾ ਨਿੰਬੂ ਵੀ ਚਾਹੀਦਾ
ਉਹ ਬਾਈ ਲਾਈਟ ਹੈਗੀ ਵੀ ਤਾਂ ਨਿਕਲ ਜੂਗਾ ਇਹਦੇ ਵਿੱਚ ਰਸ। ਨਹੀਂ ਹੱਥ ਗਲ ਗਿੜ ਗਈ ਵੀ ਤੇ ਰਸ ਨਹੀਂ ਨਿਕਲਣਾ ਹੈਗਾ।
ਨਾ 18 ਵਿੱਚ ਗੰਨਾ।
18 ਵਿੱਚ ਨਿਕਲ ਜੂਗਾ ਨਹੀਂ ਤਾਂ ਲੱਕੜੀ ਕੋਈ ਇੱਥੇ ਉਹਦੇ ਵਿੱਚ ਨਿਕਲਣਾ।
ਹਾਂ 88 ਨਹੀਂ 88 ਦੀਆਂ ਤਾਂ ਉੱਪਰ ਲਾਈਨ ਹੈ।
ਲੈ ਤਾਂ ਹੀ ਵੀ ਲੈ ਤਾਂ ਘਰਾਂ ਵੀ ਇੱਥੇ ਵੀ ਠੀ ਵੀ ਪਾਈ ਘਰਾਂ ਵੀ ਜਾਣਾ
ਦੇਖੋ।
ਹੂੰ।
ਕਾ ਗਈ ਆ।
ਭੱਜੀ ਗਿਆ ਮੋਟਰ ਵਾਲੀ ਲਾਈਨ ਸਹੀ ਹੈ।
ਲਓ ਬਾਈ ਵਿੱਚ ਹੈਗਾ ਇਹ 18 ਵੀ ਲੱਗਿਆ ਵਾ। ਚਲੋ ਬੈਠੇ ਆ।
ਕੱਢਣੇ ਵਾਲੇ ਬਣੇ ਹੋਏ।